ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਹੀ ਕਾਰਵਾਈ ਸਾਡੀ ਚੱਲ ਰਹੀ ਹੈ। ਵੇਖਣ ਚ ਆਇਆ ਹੈ ਕਿ ਵੀ ਪਿਛਲੇ ਕੁਝ ਸਮੇਂ ਤੋਂ ਪਾਕਿਸਤਾਨ ਦੀ ਆਈਐਸਆਈ ਏਜੰਸੀ ਜਿਹੜੀ ਹੈ, ਉਹਨਾਂ ਦੇ ਇਰਾਦੇ ਇਹ ਹੈ ਕਿ ਬਈ ਪੰਜਾਬ ਦੇ ਵਿੱਚ ਕੋਈ ਹਾਲਾਤ ਗਲਤ ਪੈਦਾ ਕਰੀਏ, ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਖਰਾਬ ਕਰੀਏ। ਉਸੀ ਤਹਿਤ ਕੱਲ੍ਹ ਸੀਆਈਏ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਬੰਦੇ ਜਿਹੜੇ ਪਾਕਿਸਤਾਨ ਤੋਂ ਡਰੋਨ ਰਾਹੀਂ ਸਮਾਨ ਮੰਗਵਾਉਂਦੇ ਆ ਤੇ ਉੱਥੇ ਪਾਕਿਸਤਾਨੀ ਸਮਗਲਰ ਨਾਲ ਇਹਨਾਂ ਦੇ ਟੱਚ ਨੇ। ਤੇ ਐਸਪੀ ਸਿਟੀ ਆਪਣੇ ਡਾਕਟਰ ਰਿਪੁਦਮਨ ਸਿੰਘ ਸੰਧੂ, ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਾਲ ਨਾਗਰਾ, ਇਹਨਾਂ ਨੇ ਆਪਰੇਸ਼ਨ ਨੂੰ ਲੀਡ ਕਰਦੇ ਹੋਏ ਇੰਸਪੈਕਟਰ ਸੀਆਈਏ ਅਮਨਦੀਪ ਸਿੰਘ ਰੰਧਾਵਾ, ਇਹਨਾਂ ਦੀ ਟੀਮ ਨੂੰ ਐਕਟੀਵੇਟ ਕੀਤਾ ਤੇ ਲਾਖਣਾ ਪਿੰਡ ਦੇ ਰਹਿਣ ਵਾਲੇ ਦੋ ਦੋਸ਼ੀ ਅਰਸ਼ਦੀਪ ਸਿੰਘ ਅਤੇ ਸੂਰਜ, ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 6 ਪਿਸਟਲ ਜਿਹੜੇ ਕਿ ਬਰਾਮਦ ਕੀਤੇ ਗਏ ਆ। ਇਹ ਜਿਹੜੇ ਚਾਰ ਪਿਸਟਲ PX5 ਨੇ ਤੇ ਚਾਰ ਪਿਸਟਲ ਗਲੋਕ ਪਿਸਟਲ ਨੇ 9 mm ਤੇ ਦੋ ਪਿਸਟਲ 30 ਬੋਰ ਦੇ PX5 ਨੇ। ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਪਾਕਿਸਤਾਨ ਦੇ ਰਾਣਾ ਅਤੇ ਸਿਕੰਦਰ ਦੋ ਆਈਐਸਆਈ ਦੇ ਕਹਿਣ ਤੇ ਕੰਮ ਕਰਨ ਵਾਲੇ ਸਮਗਲਰ ਨੇ, ਜਿਹੜੇ ਕਿ ਹਥਿਆਰ ਪੰਜਾਬ ਦੇ ਵਿੱਚ ਪੰਪ ਕਰਨ ਦਾ ਕੰਮ ਕਰਦੇ ਆ ਤੇ ਡਿਫਰੈਂਟ ਡਿਫਰੈਂਟ ਗੈਂਗਸਟਰਾਂ ਨੂੰ, ਕੋਈ ਗਲਤ ਗਤੀਵਿਧੀਆਂ ਨੂੰ ਅੰਜਾਮ ਦੇਣ ਲਈ ਇਹ ਵੈਪਨ ਜਿਹੜੇ ਇੰਡੀਆ ਦੇ ਵਿੱਚ ਮੰਗਾਏ ਜਾ ਰਹੇ ਆ। ਤੇ ਉਸੀ ਲੜੀ ਦੇ ਤਹਿਤ ਇਹਨਾਂ ਪਾਸ ਇਹ ਕਨਸਾਈਨਮੈਂਟ ਜਿਹੜੀ ਕਿ ਆਈ ਸੀਗੀ। ਇਹਨਾਂ ਦੇ ਬੈਕਗ੍ਰਾਉਂਡ ਬਾਰੇ ਦੱਸ ਦਈਏ ਕਿ ਇੱਕ ਦੀ ਉਮਰ, ਸੂਰਜ ਦੀ ਉਮਰ 28 ਸਾਲ ਹੈ ਤੇ ਅਰਸ਼ਦੀਪ ਦੀ 23 ਸਾਲ ਹੈ। ਦੋਵੇਂ ਹੀ ਜਿਹੜੇ ਇਹ ਨੌਜਵਾਨ ਨੇ ਨਸ਼ਾ ਕਰਨ ਦੇ ਆਦੀ ਨੇ ਤੇ ਘਰੋਂ ਇਹ ਸੌਖੇ ਨੇ, ਦੋਵਾਂ ਦੀ 8-8 ਕਿੱਲੇ ਜ਼ਮੀਨ ਹੈ ਤੇ ਇੱਕ ਜਿਹੜਾ ਇਹਨਾਂ ਚੋਂ ਮਿਠਾਈ ਦੀ ਦੁਕਾਨ ਵੀ ਪਿੰਡ ਲਾਖਣੇ ਕਰਦਾ ਹੈ। ਤੇ ਬਟ ਇਹ ਪਾਕਿਸਤਾਨੀ ਸਮਗਲਰ ਨਾਲ WhatsApp ਰਾਹੀਂ ਟੱਚ ਦੇ ਵਿੱਚ ਆ ਕੇ, ਪੈਸਿਆਂ ਦੇ ਲਾਲਚ ਕਰਕੇ, ਉਹਨਾਂ ਦੇ ਬਹਿਕਾਵੇ 'ਚ ਆ ਕੇ ਇਹ ਕੰਮ ਦੇ ਵਿੱਚ ਪੈ ਗਏ ਹੈ। ਤੇ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਤੋਂ ਇਲਾਵਾ ਇਹਨਾਂ ਨੇ ਹੋਰ ਕਿੰਨੀ ਕਨਸਾਈਨਮੈਂਟ ਜਿਹੜੀ ਕਿ ਮੰਗਵਾਈ ਸੀਗੀ ਡਰੋਨ ਰਾਹੀਂ ਤੇ ਉਹ ਕਿਹੜੇ ਕਿਹੜੇ ਬੰਦਿਆਂ ਨੂੰ ਕਿ ਇਹਨਾਂ ਨੇ ਡਿਸਟ੍ਰੀਬਿਊਟ ਕੀਤੀ ਹੈ। ਉਸ ਤੇ ਸਾਡੀ ਜਿਹੜੀ ਟੈਕਨੀਕਲ ਟੀਮ ਹੈ ਉਹ ਵਰਕ ਕਰ ਰਹੀ ਹੈ ਤੇ ਇਹਨਾਂ ਦੀ ਇੰਟਰੋਗੇਸ਼ਨ ਕੀਤੀ ਜਾ ਰਹੀ ਹੈ।
ਸਰ, ਇਹ ਜਿਹੜੇ ਵੈਪਨ ਸਪਲਾਈ ਚੇਨ ਇਹਨਾਂ ਦੀ ਕਿੱਥੋਂ ਤੱਕ ਰਹਿੰਦੀ ਸੀ, ਕਿਸ ਤਰੀਕੇ ਨਾਲ ਕਰਦੇ ਸੀ?
ਦੇਖੋ, ਇਹਨਾਂ ਦਾ ਬਾਰਡਰ ਲਾਗੇ ਪਿੰਡ ਹੈ। ਇੱਕ ਹੋਰ ਐਂਟੀਟੀ ਸਾਨੂੰ ਫਿਗਰ ਹੋਈ ਹੈ ਜਿਹੜੀ ਕਿ ਇਹਨਾਂ ਦੇ ਬੈਕ ਲਿੰਕ ਦੇ ਵਿੱਚ ਸੀਗੀ, ਜਿਹੜਾ ਕਿ ਇਸ ਨੈਟਵਰਕ ਨੂੰ ਮੈਨੇਜ ਕਰ ਰਹੀ ਸੀਗੀ। ਉਹਦੇ ਤੇ ਵੀ ਸਾਡੀ ਟੀਮਾਂ ਵਰਕ ਕਰ ਰਹੀ ਹੈ, ਉਹਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਏਗਾ। ਤੇ ਇਹ ਅੱਗੇ ਗਾਂਹ ਕਿਹਨਾਂ ਕਿਹਨੂੰ ਸਪਲਾਈ ਕਰ ਰਹੇ ਸੀਗੇ, ਇਹ ਇਹਨਾਂ ਦੇ ਫੋਨ ਦੀ ਫੋਰੈਂਸਿਕ ਐਨਾਲਿਸਿਸ ਵੀ ਹੋ ਰਹੀ ਹੈ ਤੇ ਇਹਨਾਂ ਦੀ ਇੰਟਰੋਗੇਸ਼ਨ ਵੀ ਹੋ ਰਹੀ ਹੈ। ਉਹਦੇ ਤੋਂ ਇਹ ਗੱਲ ਸਾਰੀ ਪੂਰੇ ਨੈਟਵਰਕ ਦੀ ਜਿਹੜੇ ਸਾਨੂੰ ਕਲੂਜ਼ ਮਿਲੇ ਨੇ ਕਿ ਇਹ ਗਾਂਹ ਕਿੱਥੇ ਕਿੱਥੇ ਤੱਕ ਜਿਹੜੀ ਸਪਲਾਈ ਚੱਲ ਰਹੀ ਸੀ।